ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲਿਆ, ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ। ਮੋਹ ਰੈਣ ਨਾ ਵਿਹਾਵੈ, ਨੀਂਦ ਨਾ ਆਵੈ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਹਉਘੋਲੀਜੀਉ ਘੋਲ ਘੁਮਾਈ ਤਿਸ ਸੱਚੇ ਗੁਰ ਦਰਬਾਰੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝ ਮਹਿਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਸ ਲੜੀ ਵਿੱਚ ਜੇ ਅਣਮਤੀਆਂ ਦੀ ਗੱਲ ਕਰੀਏ ਤੇ ਤੀਜੀ ਚਿੱਠੀ ਆਪਾਂ ਪਹਿਲੀ ਗੱਲ ਕਰ ਆਏ ਹਾਂ ਕਿ ਇਹ ਸਾਡਾ ਸਿਧਾਂਤ ਨਹੀਂ ਹੈ। ਹਾਂ, ਮੇਰੇ ਲਈ ਇਹੋ ਜਿਹੀਆਂ ਅਵਸਥਾਵਾਂ, ਇਹ ਸਾਰੀਆਂ ਸਟੇਜਿਸ ਨੇ ਪ੍ਰਭੂ ਮਿਲਾਪ ਦੀਆਂ। ਤੇ ਮੈਂ ਮਿਲਾਪ ਤੇ ਚਾਹਨਾ, ਪਰ ਕਦੀ ਇਹੋ ਜਿਹੀ ਕੋਸ਼ਿਸ਼ਾਂ ਹੋਈਆਂ ਨੇ, ਇਹੋ ਜਿਹੀ ਮਹਿਸੂਸੀਅਤ ਹੋਈ ਹੈ? I have to see. ਪਾਤਸ਼ਾਹ ਕਹਿੰਦੇ ਨੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਕਲਯੁਗ ਭੈੜਾ ਸਮਾਂ। ਇੱਕ ਪਲ ਵੀ ਨਾ ਨਾ ਹੋਵੇ ਤੇ ਮੇਰੇ ਲਈ ਭੈੜਾ ਸਮਾਂ ਹੈ। ਇਹ ਕਦੀ ਹੋਇਆ ਮੇਰੇ ਨਾਲ? ਦੁਨਿਆਵੀ ਪੱਧਰ ਤੇ ਤੇ ਬੜਾ ਕੁਝ ਹੋਇਆ ਮੇਰੇ ਨਾਲ। ਮੇਰਾ ਸਪਾਊਸ, ਮੇਰਾ ਬੱਚਾ, ਜੇ ਕਿਧਰੇ ਇਹ ਮੇਰੇ ਤੋਂ ਡਿਸਕਨੈਕਟਡ ਹੋ ਜਾਣ ਤੇ ਤਰਥੱਲੀ ਪੈ ਜਾਂਦੀ ਹੈ ਅੰਦਰ। ਸੋਚਿਆ ਕਦੀ? ਇੱਕ ਘੜੀ ਨਾ, ਇੱਕ ਪਲ ਵੀ ਨਾ ਨਾ ਤੈਨੂੰ ਮਿਲਾਂ ਤੇ ਮੇਰੇ ਲਈ ਬਹੁਤ ਮਾੜਾ ਸਮਾਂ ਹੈ। ਮੇਰੇ ਨਾਲ ਤੇ ਕਦੀ ਹੋਇਆ ਹੀ ਨਹੀਂ। ਮੈਂ ਤਾਂ ਸਵੇਰੇ ਉੱਠ ਕੇ ਨਿਤਨੇਮ, ਆਪ ਜਿਹੜਾ ਆਪਣਾ ਨਿਤਨੇਮ ਕਹਿੰਦਾ ਪਿਆ, ਕਰ ਲਿਆ ਤੇ ਚੱਲ ਛੁੱਟੀ, ਅੱਲਾ ਅੱਲਾ ਖੈਰ ਸੱਲਾ। ਮੈਨੂੰ ਤੇ ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰਨਾਮ ਧਿਆਈਏ ਪੜ੍ਹਿਆ ਹੀ ਨਹੀਂ। ਮੈਂ ਪੜ੍ਹਿਆ ਤੇ ਮੈਨੂੰ ਮੈਂ ਵਿਚਾਰਿਆ ਨਹੀਂ, ਉਹਨੂੰ ਸਮਝਿਆ ਨਹੀਂ, ਉਹਨੂੰ ਮੰਨਿਆ ਨਹੀਂ ਤੇ ਨਾ ਹੀ ਉਹਨੂੰ ਅਮਲਾਇਆ। ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ। ਅੱਜ ਕੱਲ ਨੌਜਵਾਨ ਪੋਸਟ ਮਾਡਰਨਿਜ਼ਮ ਚ ਨੌਜਵਾਨ ਬੱਚੇ, ਯੂਥ ਡੇਟਿੰਗ ਕਰਦੇ ਨੇ। ਅਗਲੀ ਡੇਟ ਦਾ ਉੱਠਣ ਤੋਂ ਪਹਿਲਾਂ ਹੀ ਡਿਸਾਈਡ ਹੋ ਜਾਂਦਾ। ਹੁਣ ਕਦ ਮਿਲੇ, when, when are we meeting next? ਹੁਣ ਇਹ ਤੇ ਮੇਰੀ ਦੁਨਿਆਵੀ ਪੱਖ ਹੋ ਗਿਆ। ਰੱਬ ਦੇ ਨਾਲ ਵੀ ਮੈਂ ਕਦੀ ਕੀਤਾ ਹੈ ਕਿ ਪਾਤਸ਼ਾਹ ਅੱਜ ਮੈਨੂੰ ਬੜਾ ਪਿਆਰ ਆਇਆ ਹੈ, ਅੱਜ ਮੈਨੂੰ ਗੁਰਬਾਣੀ ਚੰਗੀ ਲੱਗ ਰਹੀ ਹੈ, ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ, ਤੇ ਮੈਂ ਫੇਰ ਕਦੋਂ ਕਰਾਂ ਜੀ? ਗੁਰੂ ਕਿਧਰੇ ਮਨਾ ਕਰਦਾ ਵੀ ਅੱਜ ਨਹੀਂ, ਕੱਲ ਮੇਰੇ ਕੋਲ ਟਾਈਮ ਨਹੀਂ ਹੈ। ਮੈਂ ਉਹਨੂੰ ਉਸ ਪੱਖੋਂ ਦੇਖਿਆ ਹੀ ਨਹੀਂ ਹੋਇਆ। ਇਨਕੁਇਜ਼ਿਟਿਵਨੈਸ, ਆਪਾ ਵਾਰਨ ਵਾਲੀ ਅਵਸਥਾ ਗੁਰਬਾਣੀ ਦੇ ਨਾਲ ਮੇਰੀ ਬਣੀ ਨਹੀਂ ਹੈ। ਵਾਰਨੇ ਬਲਿਹਾਰਨੇ ਲੱਖ ਬਲਿਹਾਰੀ ਨਾਦਾ। ਹੁਣ ਕਦੋਂ ਮਿਲਾਂਗਾ ਮੈਂ ਤੈਨੂੰ? ਇਹ ਨਹੀਂ ਕਿ ਮੈਨੂੰ ਇਹ ਪਤਾ ਨਹੀਂ ਹੈ, ਮਾਫ ਕਰਨਾ, I have been there, done that. ਮਾਈਕੀ ਤੌਰ ਤੇ, ਦੁਨਿਆਵੀ ਪੱਧਰ ਤੇ ਮੈਂ ਬਹੁਤ ਚੰਗੀ ਤਰ੍ਹਾਂ ਇਹਨੂੰ ਦੇਖਿਆ, ਪਰਖਿਆ, ਮਾਣਿਆ। ਮਾਂ ਦਾ ਇੱਕ ਬੱਚਾ, ਸਾਡਾ ਮੋਹ ਪੈ ਗਿਆ।
ਬੱਚਾ ਖੇਡਦਾ ਪਿਆ, ਮਾਂ ਵੀ ਕੋਲੇ ਬੈਠੀ ਹੈ, ਤੇ ਜੋ ਜਦੋਂ ਕੋਲ ਆਂਦਾ ਨਾ, ਮਾਂ ਫੜ ਕੇ ਉਹਨੂੰ ਹੱਗੀ ਕਿੱਸੀ ਕਰ ਲੈਂਦੀ। ਸਾਡੀ ਖੇਡ ਬਣ ਜਾਂਦੀ ਹੈ। ਅੱਛਾ, ਹੁਣ ਬੇਟਾ ਮੈਨੂੰ ਹੱਗੀ ਕਿੱਸੀ ਕਰੋ ਪਲੀਜ਼। ਕਹਿੰਦਾ, ਨਹੀਂ, I just did it. ਇਹ ਖੇਡ ਅਸੀਂ ਕੀਤੀ ਹੋਈ ਹੈ, ਮਾਣੀ ਹੋਈ ਹੈ। ਐਂਡ ਇਹ ਨਹੀਂ ਕਿ ਅਸੀਂ ਐਵੇਂ ਉੱਪਰੋਂ ਉੱਪਰੋਂ ਕਰਦੇ, ਸਾਡਾ ਦਿਲ ਕਰਦਾ। ਜਿੰਨੀ ਵਾਰੀ ਬੱਚਾ ਕੋਲ ਆਂਦਾ ਹੈ, ਓਨੀ ਵਾਰੀ ਮੈਂ ਉਹਨੂੰ ਪਿਆਰ ਦਾਂ। ਹਾਲਾਂਕਿ ਇਹ ਫਿਲਾਇਲ ਹੈ, ਪਰ ਸਟਿਲ ਰੱਬ ਜੀ ਦੇ ਨਾਲ ਮੈਂ ਪੜ੍ਹ ਲੈਣਾ ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ। ਮੈਂ ਕਹਿ ਲੈਣਾ ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੇ, ਨਾ ਮੇਰੀ ਰਾਤ ਬੀਤਦੀ ਏ ਤੇਰੇ ਪਿਆਰ ਤੋਂ ਬਗੈਰ, ਮੈਨੂੰ ਨੀਂਦਰ ਵੀ ਨਹੀਂ ਆਉਂਦੀ। ਹਿਪੋਕ੍ਰੈਟਿਕ ਸਟੇਟਮੈਂਟ। ਬਿਨ ਦੇਖੇ ਗੁਰ ਦਰਬਾਰੇ ਜੀਉ। ਤੇਰਾ ਦਰਬਾਰ ਭਾਵ ਤੇਰੀ ਹੋਂਦ, ਮਤਲਬ ਤੇਰੀ ਅਵੇਅਰਨੈਸ ਚ ਮੈਂ ਰਵਾਂ, ਉਹ ਹੈ ਮੈਨੂੰ ਤੇਰੇ ਦਰਸ਼ਨ, ਤੇਰੀ ਹੋਂਦ ਨੂੰ ਮਹਿਸੂਸ ਕਰਾਂ, ਮੇਰੇ ਬਿਲੀਫ ਸਿਸਟਮ ਚ ਤੂੰ ਬਹਿ ਗਿਆ, ਉਹ ਹੈ। ਹੋਇਆ ਕਦੀ? ਜਦੋਂ ਬਾਣੀ ਪੜ੍ਹੀਏ ਤੇ ਆਪਣੇ ਕੋਲ ਇੱਕ ਨੋਟਬੁੱਕ ਜ਼ਰੂਰ ਰੱਖੀਏ ਜਿਹਦੇ ਚ ਚੈੱਕ ਲਿਸਟ ਹੋਵੇ, ਹੋਇਆ ਕਿ ਨਹੀਂ ਹੋਇਆ, ਐਪਲੀਕੇਬਲ, ਨਾਟ ਐਪਲੀਕੇਬਲ। ਹਉ ਘੋਲੀ ਜਿਉ ਘੋਲ ਕਮਾਈ। ਮੈਂ ਅੰਦਰੋਂ ਪਾਤਸ਼ਾਹ ਜੀ, ਜਿੱਦਾਂ ਅਸੀਂ ਕਹਿੰਦੇ ਨਾ ਕਿ ਮੰਨ ਲਿਆ ਤੁਹਾਨੂੰ, ਅੰਦਰੋਂ ਮੰਨ ਲਿਆ, ਮਾਫੀ ਦੇ ਦਿਓ, ਅੰਦਰੋਂ ਮਾਫੀ ਦੇ ਦਿਓ, ਉਹ ਵਾਲੀ ਜੀਓ। ਤਿਸ ਸੱਚੇ ਗੁਰ ਦਰਬਾਰੇ ਜੀ। ਉਹ ਗੁਰੂ ਮੈਂ ਕੁਰਬਾਨ ਜਾਵਾਂ ਉਸ ਵੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਹੋਇਆ ਕਦੀ? ਸਵਾਲ ਪਾਈ ਜਾਣਾ, ਜੇ ਨਹੀਂ ਹੋਇਆ ਤੇ ਘਾਟ ਕਿਹਦੇ ਚ ਹੈ? ਗੁਰੂ ਤੇ ਮਿਹਰ ਦਾ ਭਾਂਡਾ ਲੈ, ਮਿਹਰ ਦੀ ਬਖਸ਼ਿਸ਼ ਦੀ ਝੜੀ ਲਾ ਕੇ ਬੈਠਾ ਹੈ, ਮੈਂ ਭਾਂਡਾ ਹੀ ਨਹੀਂ ਸਿੱਧਾ ਕਰਦਾ।
ਤੇ ਫਿਰ ਮੈਂ ਕਹਿਣਾ ਕਿ ਮੇਰੇ ਤੇ ਬਖਸ਼ਿਸ਼ ਹੋ ਜਾਏ। ਕਿਧਰੇ ਮੈਂ ਉੱਤੋਂ ਉੱਤੋਂ ਕਹਿ ਰਿਹਾ, ਗੋਂਗਲੂਆਂ ਤੋਂ ਮਿੱਟੀ ਲਾਹ ਰਿਹਾ। ਹਉਘੋਲੀਜੀਉ ਘੋਲ ਘੁਮਾਈ ਤਿਸ ਸੱਚੇ ਗੁਰ ਦਰਬਾਰੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।